WAHEGURU JI ਕਾ ਖਾਲਸਾ, WAHEGURU JI ਕੀ ਫਤਿਹ। ਕੀ ਹਾਲ ਹੈ ਜੀ? ਠੀਕ ਠਾਕ ਹੋ? ਅੱਛਾ, ਤੁਸੀਂ ਸਿਮਰਨ ਦੇ ਬਾਰੇ ਕਈ ਵਾਰ ਆਪਾਂ ਗੱਲਾਂ ਕਰਦੇ ਵੀ ਸਿਮਰਨ ਕਿਵੇਂ ਕਰਨਾ ਚਾਹੀਦਾ ਹੈ ਨਾ, ਅਤੇ ਕਿਵੇਂ ਕਰਨਾ ਚਾਹੀਦਾ ਇਹ ਤਾਂ ਗੁਰੂ ਸਾਹਿਬ ਨੂੰ ਪਤਾ ਆ। ਜਿਹਨੇ ਜਿਹਨੇ ਵੀ ਹੁਣ ਤੱਕ ਦੱਸਿਆ ਵੀ ਕਿਵੇਂ ਕਰਨਾ ਚਾਹੀਦਾ, ਇਹ ਸਮੁੰਦਰ ਆ, ਕਿਸੇ ਨੇ ਵਿੱਚੋਂ ਚਮਚਾ ਕੱਢ ਲਿਆ, ਕਿਸੇ ਨੇ ਕੌਲੀ ਕੱਢ ਲਈ, ਕਿਸੇ ਨੇ ਮਤਲਬ ਪੂਰਾ ਸਮੁੰਦਰ ਤਾਂ ਬਹੁਤ ਵਿਸ਼ਾਲ ਆ, ਹੈ ਨਾ। ਸੋ ਮੈਂ ਗੱਲ ਦੱਸਣ ਲੱਗਿਆ, ਦੇਖੋ ਧਾਰਮਿਕ ਕਿਤਾਬਾਂ ਬਹੁਤ ਵਧੀਆ ਹੁੰਦੀਆਂ ਨੇ, ਇਤਿਹਾਸ ਪੜ੍ਹਨਾ ਚਾਹੀਦਾ ਆ। ਅਤੇ ਧਾਰਮਿਕ ਕਿਤਾਬਾਂ ਵੀ ਮੈਂ ਚਲੋ ਬਹੁਤ ਮਹਾਰਾਜ ਦੀ ਕਿਰਪਾ ਨਾਲ ਪੜ੍ਹੀਆਂ। ਇੱਕ ਹੁੰਦੀ ਹੈ ਨਾ ਮਹਾਂਪੁਰਖਾਂ ਦੀਆਂ ਜੀਵਨੀਆਂ, ਮਹਾਂਪੁਰਖ ਇੱਥੇ ਉਹਨਾਂ ਦਾ ਮੰਨ ਲਓ ਵੀ ਜਨਮ ਹੋਇਆ, ਫਿਰ ਉਹਨਾਂ ਨੇ ਭਗਤੀ ਕੀਤੀ, ਐਵੇਂ ਐਵੇਂ। ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਲੱਗਿਆ, ਦੇਖੋ ਜਿਵੇਂ ਮੈਂ ਇਹ ਹੁਣ ਪੜ੍ਹਦਾ ਸੀ ਰੂਹਾਨੀ ਸੰਦੇਸ਼ ਸੰਤ ਬਾਬਾ ਈਸਰ ਸਿੰਘ ਜੀ ਰਾੜੇ ਸਾਹਿਬ ਵਾਲਿਆਂ ਦਾ। ਮੈਂ ਬਹੁਤ ਮਹਾਂਪੁਰਖਾਂ ਦੀਆਂ ਪੜ੍ਹੀਆਂ ਸਾਰੇ ਹੀ, ਇਹ ਭਿੰਡਰਾਂ ਟਕਸਾਲ ਵਾਲੇ ਮਹਾਂਪੁਰਖ ਸਾਰੇ ਜਾਂ ਹਰਖੋਵਾਲ ਵਾਲੇ ਸਾਰੇ ਹੀ ਮਹਾਂਪੁਰਖਾਂ ਦਾ ਨਾ ਇਹ ਪੜ੍ਹ ਕੇ ਸਾਰਿਆਂ ਦਾ ਇੰਨਾ ਕੁ ਆਨੰਦ ਆਉਂਦਾ, ਕਦੇ ਪੜ੍ਹ ਕੇ ਦੇਖਿਓ, ਨਾਲ ਸਿਮਰਨ ਕਰੋ। ਮੈਂ ਸਿਮਰਨ ਦੀ ਗੱਲ ਸ਼ੁਰੂ ਕੀਤੀ ਸੀ ਨਾ, ਨਾਲ ਪੜ੍ਹੀ ਜਾਓ, ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਦੇਖੋ ਜਿਵੇਂ ਆਹ ਲਿਖਿਆ ਹੋਇਆ, ਕਾਂਧਲੇ ਵਾਲੇ ਸੰਤਾਂ ਦਾ ਮਿਲਾਪ, ਪੜ੍ਹੀ ਜਾਓ ਵਾਹਿਗੁਰੂ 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 ਵਾਹਿਗੁਰੂ, ਪੜ੍ਹਨਾ ਹੀ ਆ, ਇਹ ਨਾਲ ਸੁਣਿਓ। ਦੇਖੋ ਧਿਆਨ ਲੱਗ ਗਿਆ ਉੱਧਰ, ਇੱਧਰ ਵਾਹਿਗੁਰੂ ਵਾਹਿਗੁਰੂ ਹੋ ਗਿਆ।